ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜਿਸ ਤਰ੍ਹਾਂ ਕਿ ਆਪਾਂ ਸਾਰੇ ਅਧਿਆਪਕ ਜਾਣਦੇ ਹਾਂ ਕਿ ਦਾਖਲਾ ਮੁਹਿੰਮ ਆਪਾਂ ਸ਼ੁਰੂ ਕੀਤੀ ਹੋਈ ਹੈ। ਸੋ ਇਸ ਦੇ ਤਹਿਤ ਹੀ ਮੈਂ GURDEEP SINGH, Punjabi ਅਧਿਆਪਕ, ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕਰ ਰਿਹਾ ਹਾਂ। ਵਿੱਦਿਆ ਜੇ ਲੈਣੀ ਉੱਚ ਸਿੱਖਿਆ ਦੇ ਨਾਲ ਜੀ, ਵਿੱਦਿਆ ਜੇ ਲੈਣੀ ਉੱਚ ਸਿੱਖਿਆ ਦੇ ਨਾਲ ਜੀ, ਸਰਕਾਰੀ ਸਕੂਲ ਆਓ ਪਿਆਰੇ ਬੱਚਿਆਂ ਦੇ ਨਾਲ ਜੀ। ਜਿੱਥੇ ਮਿਲੇ ਸਿੱਖਿਆ ਬਿਨਾਂ ਖਰਚੇ ਦੇ ਨਾਲ ਜੀ, ਲੈ ਕੇ ਜਿੱਥੋਂ ਸਿੱਖਿਆ ਬੱਚੇ ਚੱਲਣ ਸਮੇਂ ਦੇ ਨਾਲ ਜੀ, ਲੈ ਕੇ ਜਿੱਥੋਂ ਸਿੱਖਿਆ ਬੱਚੇ ਚੱਲਣ ਸਮੇਂ ਦੇ ਨਾਲ ਜੀ। ਸਾਰੇ ਵਿਸ਼ਿਆਂ ਦੇ ਜਿੱਥੇ ਅਧਿਆਪਕ ਪੂਰੇ ਨੇ, ਸਾਰੇ ਵਿਸ਼ਿਆਂ ਦੇ ਜਿੱਥੇ ਅਧਿਆਪਕ ਪੂਰੇ ਨੇ, ਦੇ ਕੇ ਚੰਗੀ ਸਿੱਖਿਆ ਕਰਾਉਂਦੇ ਖੁਆਬ ਪੂਰੇ ਨੇ। ਜਿੱਥੇ ਨਾ ਰਹਿਣ ਕਿਸੇ ਦੇ ਚਾਅ ਅਧੂਰੇ ਨੇ, ਅਧਿਆਪਕ ਜਿੱਥੇ ਮਾਪਿਆਂ ਦੇ ਸਮਾਨ ਬਣੇ ਨੇ, ਅਧਿਆਪਕ ਜਿੱਥੇ ਮਾਪਿਆਂ ਦੇ ਸਮਾਨ ਬਣੇ ਨੇ। ਬਦਲ ਚੁੱਕੀ ਹੈ ਅੱਜ ਸਰਕਾਰੀ ਸਕੂਲਾਂ ਦੀ ਨੁਹਾਰ ਜੀ, ਬਦਲ ਚੁੱਕੀ ਹੈ ਅੱਜ ਸਰਕਾਰੀ ਸਕੂਲਾਂ ਦੀ ਨੁਹਾਰ ਜੀ। ਆਓ ਆਪਣੇ ਬੱਚਿਆਂ ਦੇ ਨਾਲ, ਸਾਨੂੰ ਹੈ ਇੰਤਜ਼ਾਰ ਜੀ। ਕਰਦੇ ਹਾਂ ਵਾਅਦਾ ਚੰਗੀ ਸਿੱਖਿਆ ਅਸੀਂ ਦਿਆਂਗੇ, ਕਰਾਂਗੇ ਨਾ ਨਿਰਾਸ਼ ਕੋਈ, ਸਗੋਂ ਭਵਿੱਖ ਉੱਜਲ ਕਰਾਂਗੇ, ਕਰਾਂਗੇ ਨਾ ਨਿਰਾਸ਼ ਕੋਈ, ਸਗੋਂ ਭਵਿੱਖ ਉੱਜਲ ਕਰਾਂਗੇ। ਅਗਿਆਨਤਾ ਦਾ ਹਨੇਰ ਜੇ ਹਰ ਘਰ ਚੋਂ ਮਿਟਾਉਣਾ ਏ, ਵਿੱਦਿਆ ਦਾ ਦੀਵਾ ਸਾਨੂੰ ਪੈਣਾ ਏ ਜਲਾਉਣਾ ਏ। ਸਰਕਾਰੀ ਸਕੂਲਾਂ ਵਿੱਚ ਜਿੱਥੇ ਫੈਲਿਆ ਪ੍ਰਕਾਸ਼ ਏ, ਥੋੜ੍ਹਾ ਥੋੜ੍ਹਾ ਅਸੀਂ ਵੀ ਆਪਣੇ ਘਰ ਵਿੱਚ ਲਿਆਉਣਾ ਏ, ਥੋੜ੍ਹਾ ਥੋੜ੍ਹਾ ਅਸੀਂ ਵੀ ਆਪਣੇ ਘਰ ਵਿੱਚ ਲਿਆਉਣਾ ਏ। ਕੰਪਿਊਟਰ ਸਾਇੰਸ ਮੈਥ ਜਿੱਥੇ ਲੈਬਸ ਕਈ ਬਣੀਆਂ ਜੀ, ਕੰਪਿਊਟਰ ਸਾਇੰਸ ਮੈਥ ਜਿੱਥੇ ਲੈਬਸ ਕਈ ਬਣੀਆਂ ਜੀ, ਕਰ ਕਰ ਪ੍ਰਯੋਗ ਬੱਚੇ ਜੁੜਨ ਸਾਇੰਸ ਨਾਲ ਜੀ। ਕੋਈ ਵੀ ਨਹੀਂ ਕਮੀ ਫਿਰ ਕਿਉਂ, ਕੋਈ ਵੀ ਨਹੀਂ ਕਮੀ ਫਿਰ ਕਿਉਂ ਲਾਈ ਅਸਾਂ ਦੇਰੀ ਹੈ। ਵਿੱਦਿਆ ਤੋਂ ਵੱਧ ਦੱਸੋ ਕੰਮ ਕੋਈ ਜ਼ਰੂਰੀ ਹੈ, ਵਿੱਦਿਆ ਤੋਂ ਦੱਸੋ ਕੰਮ ਕਿਹੜਾ ਜ਼ਰੂਰੀ ਹੈ। ਨੰਬਰ 1 ਸੂਬਾ ਪੰਜਾਬ ਜੇ ਬਣਾਉਣਾ ਏ, ਨੰਬਰ 1 ਸੂਬਾ ਪੰਜਾਬ ਜੇ ਬਣਾਉਣਾ ਏ, ਅੱਜ ਹੀ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਦਾਖਲ ਕਰਾਉਣਾ ਏ। ਲੈ ਕੇ ਜਿੱਥੋਂ ਚੰਗੀ ਸਿੱਖਿਆ ਬੱਚੇ ਅੱਗੇ ਵੱਲ ਜਾਣਗੇ, ਦੇਸ਼ ਦੁਨੀਆ ਵਿੱਚ ਨਾਮ ਪੰਜਾਬ ਦਾ ਚਮਕਾਉਣਗੇ, ਦੇਸ਼ ਦੁਨੀਆ ਵਿੱਚ ਨਾਮ ਪੰਜਾਬ ਦਾ ਚਮਕਾਉਣਗੇ। ਦਾਖਲਾ ਮੁਹਿੰਮ ਅੱਜ ਵਿੱਢੀ ਹੈ ਸਰਕਾਰ ਨੇ, ਦਾਖਲਾ ਮੁਹਿੰਮ ਅੱਜ ਵਿੱਢੀ ਹੈ ਸਰਕਾਰ ਨੇ, ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾਉਣਾ ਏ। ਸਰਕਾਰੀ ਸਕੂਲ ਨੇ ਸਭ ਤੋਂ ਚੰਗੇ, ਇਹ ਪੈਗਾਮ ਘਰ ਘਰ ਵਿੱਚ ਪਹੁੰਚਾਉਣਾ ਏ। ਸਰਕਾਰੀ ਸਕੂਲ ਨੇ ਸਭ ਤੋਂ ਚੰਗੇ, ਇਹ ਪੈਗਾਮ ਘਰ ਘਰ ਤੱਕ ਪਹੁੰਚਾਉਣਾ ਏ। ਧੰਨਵਾਦ ਜੀ ਸਾਰਿਆਂ ਦਾ।